ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਚਲੋ ਸ਼ੁਰੂ ਕਰਦੇ ਆ ਇਹਦੀ ਵੀਡੀਓ ਨੂੰ without wasting any time. ਸੋ ਹਾਂਜੀ ਵੀ ਅੱਜ ਕੱਲ੍ਹ ਦੇ ਹਾਲਾਤ ਆਪਾਂ ਨੂੰ ਪਤਾ ਨੇ ਕੈਨੇਡਾ ਦੇ ਵਿੱਚ ਕਿੱਦਾਂ ਦੇ ਨੇ। ਅੱਜ ਦੀ ਡੇਟ ਦੇ ਵਿੱਚ ਜੇਕਰ ਕਿਸੇ ਬੰਦੇ ਨੇ ਇੱਥੇ ਪੀਆਰ ਲੈਣੀ ਆ ਤਾਂ ਬਹੁਤ ਡਿਫੀਕਲਟ ਸਿਚੁਏਸ਼ਨ ਹੈ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ, ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਬ- ਬੈਠਾ ਤੇ ਫਿਲਹਾਲ ਅੱਜ ਦੀ ਡੇਟ ਦੇ ਵਿੱਚ ਛੇ ਤੋਂ ਸੱਤ ਲੱਖ ਵਰਕ ਪਰਮਿਟ ਵੀ ਹੈ ਜਿਹੜਾ ਐਕਸਪਾਇਰ ਹੋ ਰਿਹਾ ਆ, ਜਿਨ੍ਹਾਂ ਨੂੰ ਨਾ ਤੇ ਅੱਗੇ ਐਕਸਟੈਂਸ਼ਨ ਮਿਲ ਰਹੀ ਹੈ ਤੇ ਨਾ ਉਹਨਾਂ ਦਾ ਪੀਆਰ ਦਾ ਕੋਈ ਸੋਲੂਸ਼ਨ ਨਿਕਲ ਰਿਹਾ। ਤੇ ਫਿਰ ਤੁਸੀਂ ਆਪ ਹੀ ਸੋਚ ਰਹੇ ਸੋਚ ਸਕਦੇ ਹੋ ਵੀ ਕੰਪੀਟੀਸ਼ਨ ਕਿੰਨਾ ਹੋਊਗਾ ਮਾਰਕੀਟ ਦੇ ਵਿੱਚ। ਜਦ ਸਟੂਡੈਂਟ ਨੂੰ ਇੰਨੀ ਗੱਲ ਪਤਾ ਲੱਗਦੀ ਵੀ ਯਾਰ ਅਸੀਂ ਇਸ ਕੰਟਰੀ ਦੇ ਵਿੱਚ ਚਾਰ ਪੰਜ ਸਾਲ ਵੀ ਲਾਏ, ਸਾਨੂੰ ਪੀਆਰ ਵੀ ਨਹੀਂ ਮਿਲੀ, ਹੁਣ ਅਸੀਂ ਕੀ ਕਰੀਏ? ਉਹ ਵਾਪਸ ਤੇ ਜਾਣਾ ਚਾਹੁੰਦੇ ਨਹੀਂ ਆ। ਆਬਵੀਅਸ ਜਿਹੀ ਗੱਲ ਆ, ਇੱਕ ਤੁਸੀਂ ਇੰਨੀ ਇਨਵੈਸਟਮੈਂਟ ਲਾ ਕੇ ਆਓਗੇ ਕਿਸੇ ਕੰਟਰੀ ਦੇ ਵਿੱਚ, ਤੁਸੀਂ ਉੱਥੇ ਆਪਣਾ ਫਿਊਚਰ ਸੋਚੋਗੇ, ਤੁਹਾਡੀ ਚੀਜ਼ਾਂ ਨਹੀਂ ਵਰਕਆਊਟ ਕਰਨਗੀਆਂ, ਤੁਸੀਂ ਕੋਈ ਨਾ ਕੋਈ ਅਲਟਰਨੇਟਿਵ ਦੇਖੋਗੇ, ਕੋਈ ਕਿਸੇ ਹੋਰ ਕੰਟਰੀ ਚੱਲ ਜਾਈਏ। ਤੇ ਅੱਜ ਕੱਲ੍ਹ ਇੰਟਰਨੈਟ ਦੇ ਉੱਪਰ ਨਾ ਇੱਕ ਬੜਾ ਰਿਊਮਰ ਫੈਲਿਆ ਹੋਇਆ, ਕਹਿ ਸਕਦੇ ਰਿਊਮਰ ਵੀ ਉਹਨੂੰ ਕਹਿ ਸਕਦੇ, ਤੇ ਕਈ ਲੋਕੀ ਉਹਨੂੰ ਸੱਚ ਵੀ ਮੰਨੀ ਬੈਠੇ ਆ। ਮੇਰਾ ਖੁਦ ਇੱਕ ਨੋਨ ਆ, ਉਹਨੇ ਵੀ ਮੈਨੂੰ ਫੋਨ ਕਰਕੇ ਮੈਨੂੰ ਇਹੀ ਗੱਲ ਕਹਿ ਰਿਹਾ ਸੀ, ਤਾਂ ਮੈਂ ਸੋਚਿਆ ਵੀ ਇਸ ਤੇ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਆ। ਹੁਣ ਕੀ ਅੱਜ ਕੱਲ੍ਹ ਲੋਕ ਸੋਚ ਰਹੇ ਨੇ ਵੀ ਜੇ ਸਾਨੂੰ ਕੈਨੇਡਾ 'ਚ ਪੀਆਰ ਨਹੀਂ ਮਿਲਦੀ, ਅਸੀਂ ਇੱਥੋਂ ਅਮਰੀਕਾ ਨੂੰ ਨਿਕਲ ਜਾਂਗੇ ਤੇ ਉੱਥੇ ਜਾ ਕੇ ਆਪਣੀ ਅਸਾਈਲਮ ਲਾ ਦਾਂਗੇ, ਠੀਕ ਆ। ਹੁਣ ਪਹਿਲੀ ਤਾਂ ਗੱਲ ਇੱਥੇ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜੀ ਬਾਇਓਮੈਟ੍ਰਿਕਸ ਹੁੰਦੀ ਆ, ਜਦੋਂ ਆਪਾਂ can Canada ਆਉਣਾ ਹੁੰਦਾ ਆ, ਆਪਣੀ ਬਾਇਓਮੈਟ੍ਰਿਕਸ ਹੁੰਦੀ ਆ, ਤੁਹਾਨੂੰ ਜੇ ਯਾਦ ਹੋਵੇ ਜਿਨ੍ਹਾਂ ਜਿਨ੍ਹਾਂ ਨੇ ਕਰਵਾਈ ਸੀ ਉਦੋਂ, ਤੇ ਉਹ ਬਾਇਓਮੈਟ੍ਰਿਕਸ ਇਕੱਲੀ ਕੈਨੇਡਾ ਕੋਲ ਨਹੀਂ ਹੈਗੀ। ਸੋ ਕੈਨੇਡਾ ਬੇਸਿਕਲੀ ਅੱਗੇ ਚਾਰ ਪੰਜ ਮੁਲਕਾਂ ਨੂੰ ਤੁਹਾਡੇ ਬਾਇਓਮੈਟ੍ਰਿਕਸ ਸ਼ੇਅਰ ਕਰਦਾ, ਜਿਨ੍ਹਾਂ ਦੇ ਵਿੱਚ England, U S A, Australia, New Zealand ਇਹ ਵੱਡੇ ਮੁਲਕ ਆ ਜਾਂਦੇ ਆ। ਤੇ ਜੇ ਤੁਸੀਂ ਸੋਚ ਰਹੇ ਹੋ ਵੀ ਇੱਥੋਂ ਮੂਵ ਹੋ ਕੇ ਕਿਸੇ ਵੀ ਤਰੀਕੇ ਨਾਲ ਉੱਥੇ ਆ ਕੇ ਤੁਸੀਂ ਅਸਾਈਲਮ ਲਾ ਦੋਗੇ, ਤਾਂ ਤੁਹਾਡੀ ਬਹੁਤ ਵੱਡੀ ਇੱਕ ਗਲਤਫਹਿਮੀ ਆ ਤੇ ਇਹ ਚੀਜ਼ ਵਰਕਆਊਟ ਨਹੀਂ ਕਰਨੀ। ਸੋ ਇਹ ਸਟੈਪ ਕਦੀ ਵੀ ਨਾ ਚੱਕਿਓ। ਤੁਸੀਂ ਨਾ ਇੱਧਰ ਦੇ ਰਹਿਣਾ, ਨਾ ਤੁਸੀਂ ਉੱਧਰ ਦੇ ਰਹਿਣਾ, ਤੇ ਤੁਸੀਂ ਇਲੀਗਲ ਹੋ ਜਾਣਾ ਉੱਥੇ ਜਾ ਕੇ। ਬਾਕੀ ਜਿੰਨੇ ਕਰਨਾ, ਜੋ ਵੀ ਕਰਨਾ, ਤੁਸੀਂ ਸਮਝਦਾਰ ਹੋ, ਤੁਸੀਂ ਸੋਚ ਸਮਝ ਕੇ ਡਿਸੀਜਨ ਲਓਗੇ, ਇੰਨਾ ਮੈਨੂੰ ਪਤਾ ਆ। ਤੇ ਇੱਕ ਗੱਲ ਹੋਰ, ਹੁਣ ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਪੀਆਰ ਦੇ ਲਈ ਕੰਪੀਟੀਸ਼ਨ ਬਹੁਤ ਆ ਤੇ ਹਾਲਾਤ ਇੱਥੇ ਥੋੜ੍ਹੇ ਜਿਹੇ ਕੰਪਲਿਕੇਟਡ ਨੇ, ਬਟ ਤੁਹਾਨੂੰ ਪਤਾ ਇਲੈਕਸ਼ਨਸ ਸਿਰ 'ਤੇ ਨੇ ਤੇ ਇਲੈਕਸ਼ਨਸ ਦੇ ਟਾਈਮ ਕਰਕੇ ਇਹ ਆਪਣੇ ਲੋਕਾਂ ਨੂੰ ਇੰਪਰੈਸ ਕਰਨ ਦੇ ਲਈ ਹਰ ਕੋਈ ਨਵਾਂ ਡਿਸੀਜਨ ਲੈ ਲੈਂਦੇ ਨੇ। ਸਵੇਰ ਨੂੰ ਉੱਠ ਕੇ ਮਾਰਕ ਮਿਲਰ ਕੋਈ ਨਾ ਕੋਈ ਬਿਆਨ ਦੇ ਦਿੰਦਾ ਆ ਤੇ ਆਪਾਂ ਨੂੰ ਵੀ ਐਂ ਲੱਗ ਰਿਹਾ ਕਿ ਚੀਜ਼ਾਂ ਬਹੁਤ ਕੰਪਲਿਕੇਟਡ ਹੋ ਗਈਆਂ, ਬਟ ਇਹ ਐਕਚੁਅਲ 'ਚ ਆਪਣੇ ਲੋਕਾਂ ਨੂੰ ਇੰਪਰੈਸ ਕਰਨਾ ਚਾਹੁੰਦੇ ਨੇ ਵੀ ਹਾਂ, ਅਸੀਂ ਤੁਹਾਡੇ ਲਈ ਬਹੁਤ ਸੋਚਦੇ ਹਾਂ ਗੋਰਿਆਂ ਨੂੰ।
ਬਟ ਜਿੱਥੋਂ ਤੱਕ ਮੈਨੂੰ ਲੱਗਦਾ ਆ, ਦੇਖੋ ਇਹ ਮੇਰਾ ਪਰਸਨਲ ਓਪੀਨੀਅਨ ਆ, ਜਿਵੇਂ ਇਲੈਕਸ਼ਨਸ ਹੋ ਜਾਣਗੀਆਂ ਉਸ ਤੋਂ ਬਾਅਦ I think ਚੀਜ਼ਾਂ ਟਰਨ ਕਰ ਸਕਦੀਆਂ ਨੇ ਤੇ ਹਾਲਾਤ ਠੀਕ ਹੋ ਸਕਦੇ ਨੇ। ਹਾਲਾਤ in the sense, I'm not talking about inflation and jobs, maybe ਉਹਨਾਂ ਦਾ ਦੇਖੋ ਠੀਕ ਹੁੰਦੀ ਆ ਜਾਂ ਨਹੀਂ, ਬਟ ਹਾਂ ਪੀਆਰ ਦੇ ਲਈ ਹੋ ਸਕਦਾ ਵੀ ਹੋਰ ਆਪਸ਼ਨਸ ਇਹ ਕੱਢਣ ਐਂਡ ਹੋ ਸਕਦਾ ਵੀ ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਣ। ਪਰ ਜਦੋਂ ਤੱਕ ਇਲੈਕਸ਼ਨਸ ਨਹੀਂ ਹੁੰਦੀਆਂ ਉਦੋਂ ਤੱਕ ਕਲੀਅਰਲੀ ਆਪਾਂ ਨੂੰ ਦਿਸ ਰਿਹਾ ਵੀ ਇਹਨਾਂ ਦੇ ਟਾਰਗੇਟ ਦੇ ਉੱਪਰ ਉਹੀ ਬੰਦੇ ਨੇ ਜਿਹੜੇ ਹੈਲਥ ਕੇਅਰ ਦਾ ਇੱਥੇ ਕੁਛ ਨਾ ਕੁਛ ਲੈ ਕੇ ਆ ਰਹੇ ਨੇ ਜਾਂ ਫਿਊਚਰ ਦੇ ਵਿੱਚ ਹੈਲਥ ਕੇਅਰ ਨੂੰ ਲੈ ਕੇ ਸੀਰੀਅਸ ਨੇ, ਜਾਂ ਫਿਰ ਪਲੰਬਿੰਗ, ਇਲੈਕਟ੍ਰੀਸ਼ੀਅਨ, ਵੈਲਡਿੰਗ ਜਾਂ ਫਿਰ ਜਿਨ੍ਹਾਂ ਨੂੰ ਫਰੈਂਚ ਆਉਂਦੀ ਆ, ਇਹਨਾਂ ਦੇ ਟਾਰਗੇਟ ਤੇ ਉਹੀ ਬੰਦੇ ਨੇ ਤੇ ਉਹਨਾਂ ਨੂੰ ਪੀਆਰ ਦੇਣਾ ਚਾਹੁੰਦੇ ਨੇ। ਇਲੈਕਸ਼ਨਸ ਤੋਂ ਬਾਅਦ ਚੀਜ਼ਾਂ ਟਰਨ ਕਰ ਸਕਦੀਆਂ ਨੇ, ਇਹਦੀ ਪੋਸੀਬਿਲਿਟੀ ਹੈ, ਬਟ ਇਹ ਇੱਕ ਜਸਟ ਮੇਰਾ ਓਪੀਨੀਅਨ ਹੈ, ਮੇਬੀ ਚੀਜ਼ਾਂ ਕਰਨ, ਮੇਬੀ ਚੀਜ਼ਾਂ ਨਾ ਕਰਨ। ਤੇ ਮੈਂ ਇਹ ਮੇਰਾ ਮੇਨ ਕਹਿਣ ਦਾ ਮੋਟਿਵ ਇਹ ਆ ਵੀ ਇਹੋ ਜਿਹਾ ਸਟੈਪ ਨਾ ਚੱਕਿਓ ਕੱਲ੍ਹ ਨੂੰ ਨਾ ਤੁਸੀਂ ਉੱਧਰ ਦੇ ਰਹੋ ਤੇ ਨਾ ਇੱਧਰ ਦੇ ਰਹੋ, ਠੀਕ ਹੈ। ਜੇ ਤੁਹਾਡੇ ਕੋਲ ਟਾਈਮ ਹੈਗਾ ਆ, if you have enough time, ਤੁਹਾਡੇ ਕੋਲ ਤਿੰਨ ਚਾਰ ਸਾਲ ਹੈਗੇ ਆ, ਸਟਾਰਟ ਪ੍ਰੀਪੇਅਰਿੰਗ, ਪ੍ਰਿਪੇਅਰ ਕਰਨਾ ਸ਼ੁਰੂ ਕਰ ਦਿਓ ਵੀ ਤੁਹਾਡੇ ਲਈ ਕੀ ਬੈਸਟ ਆ, ਤੁਹਾਨੂੰ ਜਿਹਦੇ ਨਾਲ ਪੀਆਰ ਮਿਲ ਸਕਦੀ ਹੈ, ਕੀ ਤੁਹਾਡੇ ਲਈ ਆਪਸ਼ਨ ਇੱਦਾਂ ਦਾ ਹੈਗਾ ਆ। ਬਟ ਜੇ ਤੁਹਾਡੇ ਕੋਲ ਥੋੜ੍ਹਾ ਟਾਈਮ ਆ, ਇੱਕ ਦੋ ਸਾਲ ਆ, ਕੰਸਲਟ ਕਰੋ ਕਿਸੇ ਵਧੀਆ ਇਮੀਗ੍ਰੇਸ਼ਨ ਵਾਲੇ ਨਾਲ ਤੇ ਇਹੋ ਜਿਹਾ ਸਟੈਪ ਨਾ ਚੱਕ ਲਿਓ ਜਿਹਦੇ ਨਾਲ ਬਾਅਦ 'ਚੋਂ ਕੱਲ੍ਹ ਨੂੰ ਤੁਹਾਨੂੰ ਸਾਰੀ ਉਮਰ ਰਿਗਰੈਟ ਰਵੇ ਵੀ ਯਾਰ ਨਾ ਤਾਂ ਅਸੀਂ ਘਰ ਦੇ ਰਹੇ ਨਾ ਹੀ ਬਾਹਰ ਦੇ ਰਹੇ, ਠੀਕ ਆ। ਸੋ I hope ਵੀ ਮੇਰਾ ਮੈਸੇਜ ਕਲੀਅਰਲੀ ਤੁਹਾਨੂੰ ਸਮਝ ਆਇਆ ਹੋਊਗਾ ਤੇ ਮੇਰੀ ਇਹੀ ਕੋਸ਼ਿਸ਼ ਸੀ ਵੀ ਕੱਲ੍ਹ ਨੂੰ ਕੋਈ ਵੀਰ ਭੈਣ ਇਹੋ ਜਿਹਾ ਸਟੈਪ ਨਾ ਚੱਕੇ। ਮੈਂ ਪਹਿਲਾਂ ਹੀ ਦੱਸ ਦਵਾਂ ਵੀ ਬਾਇਓਮੈਟ੍ਰਿਕਸ ਸਾਰੀਆਂ ਕੰਟਰੀਆਂ ਇੱਕ ਦੂਜੇ ਨਾਲ ਸ਼ੇਅਰ ਕਰਦੀਆਂ ਆ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਮਿਲਦੇ ਹਾਂ ਜਲਦੀ ਇੱਕ ਨਵੀਂ ਵੀਡੀਓ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਇੱਕ ਮੋਟੀਵੇਸ਼ਨ ਮਿਲਦੀ ਵਧੀਆ ਕੰਟੈਂਟ ਬਣਾਉਣ ਦੀ।